ਗੁਰਦੀਪ ਸਿੰਘ ਨਖਸਤਿਪ ਦੇ ਨਵਲ ਦਿਲਕੰਦਾ ਅਗਲਾ ਕਾਂਡ 13 ਆਪਣੀ ਗਵਾਂਡਨ ਲਈ ਮੈਂ ਹਲਵਾ ਬਣਾਇਆ ਤੇ ਇੱਕ ਕੱਚ ਦੇ ਕੋਲੇ ਵਿੱਚ ਪਾ ਕੇ ਉਸ ਤੇ ਘਰੇ ਜਾਣ ਦੀ ਤਿਆਰੀ ਕਰਕੇ ਮੈਂ ਰੌਣ ਨੂੰ ਢੀਕਣ ਲੱਗ ਪਿਆ ਕੋਈ ਧੇਰ ਬਾਅਦ ਰੌਣ ਆ ਗਿਆ ਤੇ ਫਿਰ ਅਸੀਂ ਆਪਣੀ ਗਵਾਂਡਨ ਦਾ ਬੂਹਾ ਜਾ ਖੜਕਾਇਆ ਉਸ ਨੇ ਦਰਵਾਜ਼ਾ ਖੋਲ੍ਹਿਆ ਉਹ ਬੜੀ ਵੇਖਣ ਨੂੰ ਕਮਜ਼ੋਰ ਲੱਗ ਰਹੀ ਸੀ ਸਵਾਰ ਹੋ ਕੇ ਤੱਕਿਆ ਜਿਵੇਂ ਲੱਗਦਾ ਸੀ ਕਿ ਉਹ ਆਪਣੀ ਜਵਾਨੀ ਵਿੱਚ ਬਹੁਤ ਹੀ ਸੁੰਦਰ ਹੋਏਗੀ ਉਸਦੇ ਚਿਹਰੇ ਉਤੇ ਬੜਾਪੇ ਨੇ ਆਪਣੀ ਮੋਹਰ ਭਾਵੇਂ ਲਾ ਦਿੱਤੀ ਸੀ ਪਰ ਸ੍ਰੀ ਦਿੱਖ ਉਸੇ ਸੋਹੱਬ ਦੀ ਗਵਾਹੀ ਬਣੀ ਹੋਈ ਸੀ ਉਸ ਦੀ ਹਰੀਆਂ ਪਰਵੀਆਂ ਅੱਖਾਂ ਵਿੱਚ ਨਿਮੀ ਜੀ ਮੁਸਕਰਾਹਟ ਸੀ ਸਾਡੇ ਵੱਲ ਵੇਖ ਕੇ ਉਹ ਖੁੱਲ ਕੇ ਮੁਸਕਰਾਈ ਉਸ ਦਾ ਪਹਿਲਾ ਸਵਾਲ ਸੀ ਸ਼ੁਭ ਸਵੇਰ ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ ਇਸ ਤੋਂ ਪਹਿਲਾਂ ਕਿ ਮੈਂ ਬੋਲਦਾ ਰੌਣ ਬੋਲ ਪਿਆ ਵੈ ਰੌਣ ਹਾਂ ਤੇ ਬਲਰਾ ਮੇਰਾ ਮਿੱਤਰ اسیہا ਤੁਹਾਡੇ ਕੋ ਆਂਡੀ ਤੇ ਤੁਸੀਂ ਮਤਲਬ ਤੁਹਾਡਾ ਨਾਂ ਕੀ ਰੋਜ਼ਮੈਰੀ ਆ ਜਾਓ ਅੰਦਰ ਉਸਨੇ ਅਖਿਆ ਮੈਂ ਉਸ ਨੂੰ ਹਲਵੇ ਵਾਲਾ ਕੋਲਾ ਫੜਾਉਂਦਿਆ ਕਿਹਾ ਇਹ ਡਿਸ਼ ਸ਼ੌਨ ਨੂੰ ਬੜੀ ਪਸੰਦ ਹੈ ਮੈਂ ਸੋਚਿਆ ਤੁਹਾਨੂੰ ਵੀ ਪਸੰਦ ਆਏਗੀ ਇਹ ਮੈਂ ਬਣਾਈ ਹੈ ਰੋਜ਼ਮੈਰੀ ਸ਼ੁਕਰੀਆ ਤੁਹਾਡਾ ਉਸਨੇ ਇੱਕ ਚਮਚ ਹਲਵੇ ਦਾ ਲਿਆ ਤੇ ਸ਼ਲਾਘਾ ਕਰਦਿਆਂ ਬੋਲੀ ਬਹੁਤ ਸਵਾਦਲੀ ਹੈ ਮੈਂ ਕਿਹਾ ਬਸ ਇਹੋ ਕੁਝ ਮੈਨੂੰ ਆਉਂਦਾ ਹੈ ਤੇ ਫਿਰ ਮੈਂ ਹੱਸਣ ਲੌਜ਼ਮਰੀ ਆਪਾ ਕਦੇ ਨਾਲ ਮਿਲ ਬੈਠ ਲੈ ਅਗਰ ਇਹ ਜੇ ਇਤਰਾਜ਼ ਨਾ ਹੋਵੇ ਰੌਨੀ ਲੌਜ਼ਮਰੀ ਤੇ ਸਿੱਧਾ ਸਵਾਲ ਕੀਤਾ ਜ਼ਰੂਰ ਪਰ ਮੈਂ ਸੋਮਵਾਰੀ ਖਾਲੀ ਹੁੰਦੀ ਆ ਬਾਕੀ ਦਿਨ ਮੇਰੇ ਕੋਲ ਕੰਲਾ ਮਾਰਨ ਲਈ ਵਕਤ ਨਹੀਂ ਹੁੰਦਾ ਮੈਂ ਰੋਜ਼ ਜਿਮ ਜਾਂਦੀ ਆ ਹਰ ਕਿਸ ਵਰਜਸ਼ ਕਰਦੀ ਤੇ ਹੋਰ ਵੀ ਕਈ ਕੰਮ ਲੌਜ਼ਮਰੀ ਨੇ ਜਵਾਬ ਦਿੱਤਾ ਆ ਸੋਮਵਾਰ ਵੀ ਠੀਕ ਹੈ ਤੁਸੀਂ ਸਾਡੇ ਕੋਲ ਆ ਜਾਇਆ ਕਰਨਾ ਜਾਂ ਅਸੀਂ ਇਰੇ ਕੋਲ ਆ ਜਾਇਆ ਕਰਾਂਗੇ ਇੱਕ ਡਿਸ਼ ਐਵਕਾਡੋ ਦੀ ਕਦੇ ਮੈਂ ਬਣਾ ਲਈ ਤੇ ਕਦੇ ਬਰਾ ਨਹੀਂ ਇਹ ਡਿਸ਼ ਤੇ ਕਦੇ ਤੂੰ ਕੁਝ ਬਣਾ ਲਿਆ ਕਰੀਂ ਇੰਜ ਵਧੀਆ ਮਜ਼ਾ ਲਿਆ ਕਰਾਂਗੇ ਆਪਾਂ ਗਵਾਂਢੀ ਗੱਲਾਂ ਕਰਕੇ ਕੀ ਖਿਆਲ ਹੈ ਰੋਸਮੈਰੀ ਮੈਂ ਵੀ ਕਿਆ ਬਿਲਕੁਲ ਦਿਲਚਸਪ ਰਹੇਗਾ ਇੰਜ ਹਫਤੇ ਵਿੱਚ ਇੱਕ ਵਾਰ ਇਕੱਠੇ ਬੈਠਣਾ ਬਾਕੀ ਰੋਸਮੈਰੀ ਦੱਸ ਤੇ ਵਾ ਤੁਹਾਡੇ ਨਾਲ ਹ ਰੋਸਮੈਰੀ ਨੇ ਮੁਸਕਰਾ ਕੇ ਆਖਿਆ ਅਸੀਂ ਰੋਸਮੈਰੀ ਦੇ ਬਾਰੇ ਹੋਰ ਜਾਣਨਾ ਚਾਹੁੰਦੇ ਸੀ ਪਰ ਉਹ ਆਪਣੇ ਬਾਰੇ ਬੜਾ ਕਟ ਦਸਤੀ ਸੀ ਉਸਨੇ ਸਾਨੂੰ ਸਿਰਫ ਇਹ ਦੱਸਿਆ ਕਿ ਉਹ ਇੱਕ ਨਿੱਜੀ ਸਕੂਲ ਦੀ ਪ੍ਰਿੰਸੀਪਲ ਰਹੀ ਸੀ ਅਤੇ ਉੱਥੋਂ ਹੀ ਸੇਵਾ ਮੁਕਤ ਹੋ ਗਈ ਸੀ ਉਸੇ ਸਕੂਲ ਵਾਲੀ ਕੰਪਨੀ ਨੇ ਉਸ ਨੂੰ ਪੈਨਸ਼ਨ ਲਾ ਦਿੱਤੀ ਸੀ ਤੇ ਕੋ ਜੋ ਉਸ ਨੂੰ ਸੋਸ਼ਲ ਸਿਕਿਉਰਿਟੀ ਮਿਲ ਜਾਂਦੀ ਸੀ ਇੰਜ ਉਸ ਦਾ ਗੁਜ਼ਾਰਾ ਵਧੀਆ ਚੱਲਦਾ ਸੀ ਉਹ ਹੁਣ ਵੀ ਬੱਚਾ ਨੂੰ ਨਿੱਜੀ ਤੌਰ ਤੇ ਮੁਫਤ ਸਲਾਹ ਦਿੰਦੀ ਰਹਿੰਦੀ ਸੀ ਉਸ ਦੇ ਕੋਲ ਜੋ ਜੋੜਾ ਉਸ ਨੂੰ ਮਿਲਣ ਆਉਂਦਾ ਸੀ ਉਹ ਉਸ ਦੀ ਦੋਤੀ ਤੇ ਉਸਤਾ ਮੰਗੇਤਰ ਸਨ ਕਿਉਂਕਿ ਉਸਦੀ ਇਕੋਤੀ ਸੀ ਜੋ ਇਸਤੀ ਨੂੰ ਛੱਡ ਕੇ ਜਹਾਨੋਂ ਚਲੀ ਗਈ ਸੀ ਇਹ ਦੋਨੋਂ ਉਸ ਕੋਲ ਤਕਰੀਬਨ ਰੋਜ਼ ਮਿਲਣ ਆਉਂਦੇ ਸਨ ਪਰ ਕਈ ਵਾਰ ਉਸਦੀ ਦੋਤੀ ਇਕੱਲੇ ਹੀ ਆਉਂਦੀ ਸੀ ਸਾਨੂੰ ਦੋਨਾਂ ਨੂੰ ਇਹ ਲਾਲਚ ਸੀ ਕਿ ਨਿੱਕਾ ਗਰੁੱਪ ਬਣਾ ਕੇ ਅਸੀਂ ਆਪਣਾ ਵਕਤ گزارਣਾ ਸ਼ੁਰੂ ਕਰੀਏ ਅਸੀਂ ਉਸ ਮੈਜ ਨੂੰ ਕਿਹਾ ਕਿ ਜੇ ਉਸ ਦਾ ਕੋਈ ਦੋਸਤ ਹੋਵੇ ਔਰਤ ਜਾਂ ਮਰਦ ਨੇੜੇ ਤੇੜੇ ਤਾਂ ਉਹ ਵੀ ਸਾਡੇ ਇਸ ਗਰੁੱਪ ਵਿੱਚ ਸ਼ਾਮਲ ਹੋ ਜਾਵੇ ਇਸ ਗੱਲ ਨਾਲ ਉਹ ਸਹਿਮਤ ਨਹੀਂ ਹੋਈ ਕਿਉਂਕਿ ਉਸ ਦਾ ਕਹਿਣਾ ਸੀ ਕਿ ਉਹ ਅਜਿਹੇ ਗਰੁੱਪ ਬਣਾਉਣ ਦੇ حق ਵਿੱਚ ਨਹੀਂ ਉਹ وقت گزارਣ ਲਈ ਆਪਣੇ ਪਿਛਲੇ ਵੇੜੇ ਵਿੱਚ ਬਣੀ ਨਿੱਕੀ ਕਿਆਰੀ ਵਿੱਚ ਲੱਗੀ ਰਹਿੰਦੀ ਸੀ ਜਾਂ ਫਿਰ ਉਹ ਨਾਵਲ ਪੜhti ਰਹਿੰਦੀ ਸੀ ਗੱਲਾਂ ਮਾਰਨ ਨੂੰ ਸਕੂਲ ਬਹੁਤਾ وقت ਨਹੀਂ ਸੀ ਅਸੀਂ ਸਕੂਲੋਂ ਸੜਨ ਰਾਸਤਾ ਹੋਏ ਪਰ ਸਾਨੂੰ ਐਨੀ ਕੁ ਖੁਸ਼ੀ ਜ਼ਰੂਰ ਹੋਈ ਕਿ ਹੁਣ ਰੋਜ਼ ਮੈਰੀ ਜਿਸ ਸਾਨੂੰ ਮਿਲ ਜਾਂਦੀ ਤਦੋਂ ਸਾਡੇ ਕੋਲ ਕੁਝ ਪਾ ਲਈ ਖੋ ਜਾਂਦੀ ਸੀ ਤੇ ਕੁਝ ਗੱਲਾਂ ਵੀ ਕਰ ਲੈਂਦੀ ਸੀ ਜਿਵੇਂ ਕਦੇ ਮੌਸਮ ਬਾਰੇ ਤੇ ਕਦੇ ਆਪਣੇ ਇਲਾਕੇ ਵਿੱਚ ਵਾਪਰੀ ਕਿਸੇ ਘਟਨਾ ਬਾਰੇ ਇਸ ਤੋਂ ਲਾਵਾ ਵਾਰੋ ਵਾਰੀ ਬਣ ਕੇ ਸੀ ਕੁਝ ਨਾ ਕੁਝ ਖਾਣ ਨੂੰ ਬਣਾ ਕੇ ਲਿਆਉਂਦੇ ਤੇ ਸੋਵਾਰ ਸ਼ਾਮ ਨੂੰ ਇਕੱਠੇ ਬੈਠ ਕੇ ਖਾਂਦੇ ਤੇ ਗੱਲਾਂ ਮਾਰ ਲੈਂਦੇ ਅਸੀਂ ਦੋਨੋਂ ਰੌਣਟੇ ਮੈਂ ਜਦੋਂ ਇਕੱਲੇ ਹੁੰਦੇ ਤਦ ਕਦੇ ਅਸੀਂ ਤਾਸ਼ ਖੇਡ ਲੈਂਦੇ ਤੇ ਕਦੇ ਨੇੜੇ ਰਹਿੰਦੇ ਲੋਕਾਂ ਕੋਲ ਜਾ ਖੜ ਦੇ ਕੁਝ ਗੱਲਬਾਤ ਕਰਨ ਲਈ ਪਤਾ ਨਹੀਂ ਇਸ ਕਰਕੇ ਕਿ ਅਸੀਂ ਬਹੁਤ ਬਜ਼ੁਰਗ ਹੋ ਗਏ ਸੀ ਬਹੁਤੇ ਲੋਕੀ ਸਾਡੇ ਨਾਲ ਬਹੁਤਾ ਬੋਲਦੇ ਨਹੀਂ ਸਨ ਬਸ ਮਤਲਬ ਦੀ ਹੀ ਗੱਲ ਕਰਦੇ ਜਿਵੇਂ ਮੌਸਮ ਬਾਰੇ ਜਾਂ ਟਾਊਨ ਹੌਮ ਕੰਪਲੈਕਸ ਵਿੱਚ ਨਵੀਂ ਬਣੀ ਪਾਰਕ ਬਾਰੇ ਤੇ ਨਿੱਕੀ ਲਾਇਬ੍ਰੇਰੀ ਬਾਰੇ ਇਤਿਬਾਹ ਤੇ ਲੋਕ 70 ਦੇ ਨੇੜੇ ਟਿੜੀ ਸਨ ਸਭਨਾ ਵਿੱਚੋਂ ਸਿਰਫ ਅਸੀਂ ਦੋਨੋਂ ਅਸੀਂ ਤੋਂ ਪਰਸੀ ਸਾਨੂੰ ਸਾਥ ਰੱਬ ਨਾਲ ਜ਼ਰਾ ਔਖਾ ਹੋਇਆ ਰਹਿੰਦਾ ਸੀ ਸਾਡੇ ਬਿਲਕੁਲ ਸਾਹਮਣੇ ਇੱਕ ਔਰਤ ਰਹਿੰਦੀ ਸੀ ਉਸਦੀ ਉਮਰ ਸ਼ਾਇਦ 65 ਦੇ ਕਰੀਬੀ ਹੋਵੇ ਉਹ ਹਮੇਸ਼ਾ ਸਾਡੇ ਨਾਲ ਪਿਆਰ ਨਾਲ ਗੱਲ ਕਰਦੀ ਸੀ ਉਸ ਤੋਂ ਅਕਸਰ ਬੋਲਦੀ ਬਹੁਤ ਘੱਟ ਸੀ ਪਰ ਜਦੋਂ ਉਹ ਕੋਈ ਵੀ ਕਹਾਣੀ ਛੇੜਦੀ ਤਦ ਉਸ ਨੂੰ ਉਹ ਬਹੁਤ ਲੰਬਾ ਕਰ ਦਿੰਦੀ ਸੀ ਜਿਸ ਕਰਕੇ ਉਸ ਕੋਲ ਜਾਣ ਤੋਂ ਅਸੀਂ ਝਿਜਕ ਵੀ ਜਾਂਦੇ ਸੀ ਇੰਜ ਅਸੀਂ ਰੋਜ਼ਮੈਰੀ ਟੀ ਕੀ ਸਿਮਟ ਕੇ ਰਹਿ ਗਏ ਉਹ ਵੀ ਇੱਕ ਦਿਨ ਲਈ ਬਾਕੀ ਦੇ ਦਿਨ ਬਹੁਤਾ ਸਮਾਂ ਸੀ ਦੋਨੋਂ ਹੀ گزارਦੇ ਸੀ ਰੌਣ ਆਪਣੀ ਕਹਾਣੀ ਦੱਸਣ ਲਈ ਅਜੇ ਤਿਆਰ ਨਹੀਂ ਸੀ ਹੋਇਆ ਐ ਰੋਜ਼ਮੈਰੀ ਤੋਂ ਤੋਂ ਨਾਵਲ ਪੜ੍ਹ ਲਈ ਮੰਗ ਲਿਆ ਇੱਕ ਜੈਕ ਲੰਡਨ ਦਾ ਮਾਰਟਨ ਐਡਨਸੀ ਤੇ ਇੱਕ ਅਰਬਿਕ ਸਟੋਨ ਦਾ ਇਮੋਰਟਲ ਬਾਈ ਇਹ ਦੋਨੋਂ ਨਾਵਲ ਬੜੇ ਦਿਲਚਸਪ ਲੱਗੇ ਮੈਨੂੰ ਜੈਕ ਬੜੀ ਮਿਹਨਤ ਕਰਕੇ ਲਿਖਦਾ ਸੀ ਤੇ ਇਰਵਿਨ ਸਟੌਨ ਦੀ ਜੀਵਨੀ ਅਧਾਰਤ ਨਾਵਲ ਲਿਖਣ ਤੋਂ ਪਹਿਲਾਂ ਜੋ ਉਹ ਤੱਥ ਇਕੱਠੇ ਕਰਨ ਲਈ ਵਕਤ ਲਾਉਂਦਾ ਸੀ ਉਹ ਵੀ ਕਮਾਲ ਦਾ ਸੀ ਇੰਜ ਜਦੋਂ ਕੁਝ ਵਕਤ ਮੈਂ ਇਕੱਲਾ ਬਤੀਤ ਕਰਨ ਲੱਗਾ ਤਦ ਰੌਨੂ ਮੇਰਾ ਉਸ ਵੱਲੋਂ ਇੰਜ ਬੋੜਨਾ ਠੀਕ ਨਾ ਲੱਗਿਆ ਤੇ ਉਹਨੇ ਮੇਰੇ ਇੰਜ ਦੇ ਵਰਤਾਅ ਬਾਰੇ ਮੈਨੂੰ ਪੁੱਛਿਆ ਮੈਂ ਉਸਨੂੰ ਦੱਸਿਆ ਅੌਰਾਂ ਤੇਰੇ ਨਾਲ ਜੈਨੇਟ ਘੰਟਾ ਘੰਟਾ ਗੱਲਾਂ ਕਰ ਲੈਂਦੀ ਐ ਤੂੰ ਇਕੱਲਾ ਚੁੱਪੀ ਬਖਤ ਗੁਜ਼ਾਰ ਦਿੰਦਾ ਪਰ ਮੈਨੂੰ ਇਕੱਲੇ ਨੂੰ ਔਖਾ ਹੁੰਦਾ ਤੂੰ ਮੇਰੇ ਵੱਲ ਘਟ ਆਉਂਦਾ ਤੇ ਜੇ ਮੈਂ ਆਉਂਦਾ ਹਾਂ ਤੂੰ ਬੋਲਦਾ ਘਟ ਇਸ ਕਰਕੇ ਫਿਰ ਤੋਂ ਮੈਂ ਨਾਵਲ ਪੜਨ ਵਿੱਚ ਮਨ ਲਾ ਲਿਆ ਪਹਿਲਾਂ ਵੀ ਮੈਂ ਸੰਸਾਰ ਪ੍ਰਸਿੱਧ ਨਾਵਲ ਪੜ ਲਿਆ ਕਰਦਾ ਸੀ ਪੜ ਨਾਵਲ ਵੀ ਮੈਂ ਵੀ ਦੁਨੀਆ ਪੜਦਾ ਬਿਹਤਰੀਨ ਸਾਹਿਤ ਪੜਿਆ ਹੋਇਆ ਹੈ ਪਰ ਤੂੰ ਤਦ ਦੂਦ ਨਾ ਮੇਰੇ ਕੋਲ ਆ ਤੇ ਨਾ ਮੈਨੂੰ ਕਰ ਸਕਿਆ ਔਰ ਤੂੰ ਜਦ ਮਰਦੀ ਆ ਮੇਰੇ ਘਰ ਆਣ ਮੈਂ ਕਦੋਂ ਰੋਕਿਆ ਮੈਂ ਕਦੇ ਤੈਨੂੰ ਪੁੱਛੇ ਕਿ ਕੀ ਮੈਂ ਤੇਰੇ ਘਰ ਆ ਸਕਦਾ ਐਨੀ ਕੁ ਤਾਂ ਆਪਣੀ ਹੁਣ ਸਮਝ ਬਣੀ ਗਈ ਐ ਰੌਣ ਇਸ ਕਰਕੇ ਤੂੰ ਹੁਣ ਸੱਦੇ ਨੂੰ ਨਾ ਓੜੀਂ ਕਿਆ ਕਰ ਮੈਂ ਕਿਹਾ ਤੂੰ ਸ਼ਾਇਦ ਤਾਂ ਹੈਰਾਨ ਐ ਕਿ ਮੈਂ ਉਹ ਕਹਾਣੀ ਪੂਰੀ ਤੈਨੂੰ ਨਹੀਂ ਸੁਣਾਈ ਮੈਂ ਤੈਨੂੰ ਢਾਲਦਾ ਆ ਇਸ ਕਰਕੇ ਵੀ ਤੂੰ ਜ਼ਰਾ ਬਾਸਾ ਬਟਣ ਲੱਗ ਪਿਆ ਬਲਰਾ ਓ ਨਹੀਂ ਨਹੀਂ ਉਹ ਤੂੰ ਕਿਆ ਸੀ ਕਿ ਤੂੰ ਰਿੰਦੀ ਕਹਾਣੀ ਮੈਨੂੰ ਜ਼ਰੂਰ ਸੁਣਾਏਗਾ ਮੈਂ ਓੜੀਂ ਰਿਹਾ ਐ ਕਿ ਤੂੰ ਉਹ ਕਹਾਣੀ ਪੂਰੀ ਕਰੇ ਮੈਂ ਉਸ ਨੂੰ ਮੰਨ ਦੀ ਆਖੀ ਮੈਂ ਤੇਰੇ ਕੋਲੋਂ ਤਰਸਤੀ ਕਿ ਦਾਂ ਕਿ ਜੇ ਮੈਂ ਉਹ ਤੈਨੂੰ ਪੂਰੀ ਗੱਲ ਦੱਸ ਸਤਿਤੀ ਤਾਂ ਤੂੰ ਸ਼ਾਇਦ ਮੇਰਾ ਦੋਸਤ ਹੀ ਨਾ ਰਹੇ ਰੌਣ ਪੜਾ ਗੰਬੀਰ ਸੀ ਉਹ ਜੋ ਤੂੰ ਕਰ ਲਿਆ ਸੋ ਕਰ ਲਿਆ ਮੈਂ ਕਿਉਂ ਨਰਾਜ਼ ਹੋਵਾਂ ਤੇਰੇ ਨਾਲ ਹੁਣ ਲੋਨਾ ਵਾਲੀ ਐ ਢੀ ਵੱਡੀ ਤਰਾਸਤੀ ਦਾ ਤੂੰ ਕਾਰਨ ਐ ਤੇ ਮੈਨੂੰ ਤੂੰ ਬੁਰਾ ਵੀ ਲੱਗਿਆ ਪਰ ਮੈਂ ਤੈਨੂੰ ਛੱਡਿਆ ਤਾਂ ਨਹੀਂ ਨਾ ਮੈਂ ਕਿਹਾ ਆ ਕੁਝ ਐਸਾ ਵਾਪਰਿਆ ਉਸਰ ਘਟਨਾ ਵਿੱਚ ਕਿ ਮੈਂ ਡਰਦਾ ਕਿ ਤੂੰ ਮੈਨੂੰ ਸ਼ਾਇਦ ਮਾਫ ਨਾ ਕਰ ਸਕੀ। ਇਹ ਭਾਰ ਮੈਂ ਸ਼ਾਤੀ ਤੋਂ ਲਉਣਾ ਚਾਹੁੰਦਾ ਪਰ ਇਸ ਉਮਰ ਵਿੱਚ ਰਿਸ਼ਤੇ ਟੁੱਟਣ ਤੋਂ ਜ਼ਿਆਦਾ ਡਰਦਾ ਰੌਣ ਨੇ ਉਤਰ। ਮੇਰੀ ਨਾਲ ਸੰਜਿਆ ਕੀਤਾ ਜਿਸ ਕਰਕੇ ਉਹ ਕਹਾਣੀ ਨੂੰ ਪੂਰੀ ਦੱਸਣ ਤੋਂ ਝਿਜਕਦਾ ਹਾਰਿਆ ਸੀ। ਇੰਜ ਕਰ ਤੂੰ ਹਾਲੇ ਨਾ ਹੀ ਦੱਸ। ਪਰ ਜਦੋਂ ਤੂੰ ਤਿਆਰ ਹੋ ਗਿਆ ਰੌਣ ਉਦੋਂ ਦੱਸ ਦੇਵੀਂ। ਮੈਂ ਉਸ ਨੂੰ ਤਰਸ ਦਿੱਤਾ ਤੇ ਵਾਅਦਾ ਕੀਤਾ ਕਿ ਨਾਵਲ ਮੈਂ ਸਿਰਫ ਰਾਤ ਨੂੰ ਹੀ ਪੜਾਂਗਾ ਅਤੇ ਦਿਨ ਉਸ ਨਾਲ گزارਿਆ ਕਰਾਂਗਾ। ਅਸੀਂ ਫਿਰ ਪਹਿਲਾਂ ਵਾਂਗ ਹੀ ਇਕੱਠੇ ਰਲ ਬੈਠਦੇ ਤੇ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਇਕੱਠੇ ਕੌਫੀ ਪੀਂਦੇ ਰੋਜ਼ ਤਾਸ ਖੇਡਦੇ ਤੇ ਹਰ ਸੋਮਵਾਰ ਨੂੰ ਰੋਜ਼ ਮੈਰੀ ਕੋਲ ਬੈਠ ਕੇ ਸ਼ਾਮ ਗੁਜ਼ਾਰਦੇ ਕੁਝ ਦਿਨ ਬਾਅਦ ਰੌਣ ਨੂੰ ਫਿਰ ਹਸਪਤਾਲ ਜਾਣਾ ਪਿਆ ਮੈਂ ਫਿਰ ਕਲਾ ਰਹਿ ਗਿਆ ਤੇ ਨਾਵਲ ਪੜਨ ਨੂੰ ਮੈਂ ਫਿਰ ਤੋਂ ਪੜ੍ਹਦੇ ਨਹੀਂ ਸ਼ੁਰੂ ਕਰ ਦਿੱਤੀ ਸਿਰਫ ਸੋਮਵਾਰ ਨੂੰ ਰੋਜ਼ ਮੈਰੀ ਨਾਲ ਮੈਂ ਕੁਝ ਘੰਟੇ ਬੈਠਦਾ ਨਹੀਂ ਤਾਂ ਮੈਂ ਜ਼ਿਆਦਾ ਸਮਾਂ ਇਕੱਲਾ ਹੀ ਗੁਜ਼ਾਰਦਾ ਮੇਰੇ ਅੰਦਰੋਂ ਰੌਣ ਦੀ ਕਹਾਣੀ ਸੁਣਦੀ ਕشش ਵੀ 蒂ਮੀ ਪੈ ਗਈ ਸੀ ਇਹਨਾਂ ਦਿਨਾਂ ਵਿੱਚ ਮੈਨੂੰ ਕਲਿਆ ਰੋਸਮੈਰੀ ਨਾਲ ਬੈਠਣ ਦਾ ਬੜਾ ਮੌਕਾ ਮਿਲਿਆ ਉਹ ਅਸਲ ਵਿੱਚ ਬਹੁਤ ਹੀ ਇਮਾਨਦਾਰ ਤੇ ਲੋਕ ਹਿੱਤਾਂ ਵੱਲ ਰੁਚੀ ਰੱਖਣ ਵਾਲੀ ਔਰਤ ਸੀ ਉਹ ਕਈ ਤਰ੍ਹਾਂ ਦੀਆਂ ਪटीशन ਪਾਉਂਦੀ ਆਈ ਸੀ ਜਿਸ ਦੇ ਆਧਾਰ ਉੱਤੇ ਉਸਨੇ ਬੱਚਿਆਂ ਤੇ ਔਰਤਾਂ ਦੀ ਸੁਰੱਖਿਆ ਲਈ ਸਥਾਨ ਕੋਰਡੀਨੈਂਸ ਪਾਸ ਕਰਵਾਈ ਸੀ ਉਸਨੇ ਪਹਿਲੀ ਵਾਰ ਮੈਨੂੰ ਇਹ ਗੱਲ ਦੱਸੀ ਕਿ ਰੌਣ ਨੂੰ ਬਹੁਤਾ ਚੰਗਾ ਨਹੀਂ ਸੀ ਸਮਝਦੀ ਕਿਉਂਕਿ ਰੌਣ ਅੰਦਰੋਂ ਬਾਹਰੋਂ ਇੱਕ ਨਹੀਂ ਸੀ ਮੈ ਉਸ ਨੂੰ ਆਖਿਆ ਔਰ ਰੌਣ ਮੇਰਾ ਬੜਾ ਪੁਰਾਣਾ ਦੋਸਤ ਹੈ ਪਰ ਉਸ ਵਿੱਚ ਮੈਂ ਦੋਸਤਾਂ ਵਾਲੀ ਮੁਹੱਬਤ ਵੇਖੀ ਹੈ ਕਦੇ ਜ਼ਮਾਨੇ ਵਿੱਚ ਜੇ ਉਹਨੇ ਕੋਈ ਗਲਤ ਕੰਮ ਕੀਤਾ ਹੋਵੇਗਾ ਉਸਨੇ ਉਹ ਮੰਨ ਕੇ ਵੀ ਸਤਾਵਾ ਵੀ ਕੀਤਾ ਪਰ ਤੂੰ ਕਿਵੇਂ ਅੰਦਾਜ਼ਾ ਲਾ ਲਿਆ ਕਿ ਉਹ ਅੰਦਰੋਂ ਹੋਰ ਤੇ ਬਾਹਰੋਂ ਹੋਰ ਹੈ ਰੋਜ਼ਮੈਰੀ ਤੈਨੂੰ ਦੱਸ ਦਿੰਦੀ ਆ ਬਲਰਾ ਪਰ ਉਸ ਨੂੰ ਇਹ ਗੱਲ ਪੁੱਛੀ ਨਾ ਕਦੇ ਤੂੰ ਮੇਰੇ ਨਾਲ ਵਾਦਾ ਕਰ ਰੋਜ਼ਮੈਰੀ ਨੇ ਮੇਰੇ ਹੱਥ ਫਾੜ ਕੇ ਢੀ ਫੜਿਆ ਮੈਂ ਉਸ ਦਾ ਹੱਥ ਫੜ ਕੇ ਕੁੱਟਿਆ ਤੇ ਕਿਹਾ ਰੋਜ਼ਮੈਰੀ ਮੈਂ ਵਾਦਾ ਕਰਦਾ ਕਿ ਜੋ ਤੂੰ ਦੱਸੇਂਗੀ ਉਹ ਮੇਰੇ ਮਨ ਵਿੱਚ ਹੀ ਰਹੇਗਾ ਰੌਣ ਨੂੰ ਤਾਂ ਪਤਾ ਮੈਂ ਕਿਉਂ ਦੱਸਣਾ ਰੌਣ ਮੈਨੂੰ ਦੱਸਿਆ ਇੱਕ ਦਿਨ ਦੀ ਗੱਲ ਹੈ ਕਿ ਇੱਕ ਸ਼ਾਮ ਇਸ ਤੇ ਕਰ ਗਈ ਇਸ ਦਾ ਦਰਵਾਜ਼ਾ ਖੁੱਲਾ ਸੀ ਮੈਂ ਖੜਕਾ ਕੇ ਅੰਦਰ ਗਈ ਫੈਮਿਲੀ ਰੂਮ ਤੇ ਰਸੋਈ ਵਿੱਚ ਕੋਈ ਨਹੀਂ ਸੀ ਰੌਣ ਆਪਣੇ ਕਮਰੇ ਵਿੱਚ ਬੈਠਾ ਜੈਨਟ ਨਾਲ ਫੋਨ ਉੱਤੇ ਸੀ ਮੈਂ ਉੱਥੇ ਰੁਕੀ ਇਹ ਸੋਚ ਕੇ ਕਿ ਰੌਣ ਫੋਨ ਉੱਤੇ ਚੱਲ ਰਹੀ ਗੱਲ ਮੁਕਾ ਲਵੇ ਮੈਂ ਰੌਣ ਕੋਲੋਂ ਇੱਕ ਵੱਡਾ ਸਿਕਰਿਊ ਡਰਾਇਵਰ ਮੰਗਣ ਆਈ ਸੀ ਏ ਫੋਨ ਉੱਤੇ ਆਖ ਰਿਹਾ ਸੀ ਜੈਨਟ ਨੂੰ ਤੂੰ ਜੈਨਟ ਫਿਕਰ ਨਾ ਕਰ ਇਹ ਜੋ ਬਲ ਰਾਇ ਮੇਰਾ ਕੋਈ ਖਾਸ ਦੋਸਤ ਨਹੀਂ ਹੈ ਤੇ ਨਾ ਹੀ ਉਹ ਚੱਲੀ ਤੇ ਪਾਗਲ ਰੋਜ਼ ਮੈਰੀ ਮੈਂ ਨਾਲ ਉਪਰੋਂ ਹੀ ਵਰਦਾ ਪਰ ਮੈਂ ਨਾਲ ਨੂੰ ਕਰਦੀ ਕੋਈ ਵੀ ਖਾਸ ਗੱਲ ਨਹੀਂ ਦੱਸਦਾ ਤੈਨੂੰ ਇਹ ਫਿਕਰ ਹੈ ਕਿ ਜੋ ਰਿਚੀ ਨੇ ਕੀਤਾ ਹੈ ਤੇਰੇ ਨਾਲ ਮੈਂ ਨਾਲ ਦੋਨਾਂ ਪਾਗਲਾਂ ਨੂੰ ਦੱਸ ਦਿਆਂਗਾ ਰੌਣ ਇੰਜ ਦੀਆਂ ਗੱਲਾਂ ਕਰਦਾ ਰਿਹਾ ਪਰ ਮੈਂ ਉੱਥੋਂ ਨਿਕਲ ਗਿਆ ਤੈਨੂੰ ਬੜਾ ਸ਼ਾਇਦ ਹੋਵੇ ਮੈਂ ਇੱਕ ਵਾਰੀ ਕਾਫੀ ਧੀਰ ਕੋਈ ਨਾ ਕੋਈ ਬਹਾਨਾ ਬਣਾ ਕੇ ਸੋਮਵਾਰ ਨੂੰ ਵੀ ਤੁਹਾਡੇ ਨਾਲ ਬੈਠਣਾ ਛੱਡ ਦਿੱਤਾ ਸੀ ਪਰ ਤੂੰ ਮੇਰੇ ਉੱਤੇ ਰੋਜ਼ ਜ਼ੋਰ ਪਾਉਂਦਾ ਰਿਹਾ ਕਿ ਆਪਾਂ ਤਿੰਨੋਂ ਇਕੱਠੇ ਪਹਿਲਾਂ ਵਾਂਗੀ ਬੈਠੀਏ ਤਾਂ ਹੀ ਮੈਂ ਫੇਰ ਤੁਹਾਡੇ ਨਾਲ ਬੈਠਣ ਲੱਗੀਆਂ ਮੇਰਾ ਤੇਰਾ ਹੈਰਾਨੀ ਨਾਲ ਪੀਲਾ ਭੂਖ ਹੋ ਗਿਆ ਕਿਉਂਕਿ ਮੈਂ ਤਾਂ ਇਹੋ ਸਮਝਦਾ ਆ ਰਿਹਾ ਸੀ ਕਿ ਰੌਣ ਹੁਣ ਮੇਰਾ ਸਭ ਨਾਲੋਂ ਬਿਹਤਰ ਤੇ ਪੁਰਾਣਾ ਦੋਸਤ ਹੈ ਅਟਕ ਕੇ ਮੈਂ ਕਿਹਾ ਰੋਜ਼ ਮੈਰੀ ਸਭ ਤੋਂ ਪਹਿਲਾਂ ਤੇਰਾ ਇਹ ਸਭ ਕੁਝ ਦੱਸਣ ਲਈ ਸ਼ੁਕਰੀਆ ਇਹ ਗੱਲ ਮੇਰੇ ਅੰਦਰ ਹੀ ਰਹੇਗੀ ਮੈਨੂੰ ਹੈਰਾਨੀ ਹੈ ਕਿ ਮੇਰੇ ਪ੍ਰਤੀ ਰੌਣ ਇੰਜ ਕਿਉਂ ਹੈ ਤੇਰਾ ਤਾਂ ਮੰਨ ਲੈਂਦੇ ਆ ਕਿ ਤੂੰ ਹੁਣ ਮਿਲੀ ਹੈ ਉਸ ਨੂੰ ਪਰ ਵਿਗਾੜਿਆ ਤਾਂ ਤੂੰ ਵੀ ਕੁਝ ਨਹੀਂ ਉਸ ਦਾ ਕਿ ਤੈਨੂੰ ਉਹ ਝੱਲੀ ਤੇ ਪਾਗਲ ਆਖੇ ਔਰ ਰੌਣ ਵਰਗੇ ਲੋਕ ਅਤਿਅੰਤ ਮਤਲਬੀ ਹੁੰਦੇ ਨੇ ਇਹਨਾਂ ਦੇ ਜੋ ਅੰਦਰ ਹੈ ਉਸ ਦਾ ਇਹ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੰਦੇ ਉਹ ਤਾਂ ਇਹ ਸਭਨਾ ਲੋਕਾਂ ਦੀ ਆਦਤ ਹੈ ਕਿ ਜੋ ਉਸ ਛਪਾਉਣਾ ਚਾਹੁੰਦੇ ਨੇ ਉਹ ਨਹੀਂ ਦੱਸਦੇ ਪਰ ਰੌਣ ਵਰਗੀ ਉਹ ਕੋਈ ਦੱਸਦਿਆ ਜਿਸ ਦਾ ਇਹਨਾਂ ਉੱਤੇ ਭਾਰ ਬਣ ਜਾਵੇ ਨਹੀਂ ਹਰ ਗੱਲ ਨੂੰ ਇਹ ਆਪਣੇ ਅੰਦਰ ਵਿਚਾਰ ਕੇ ਤੇ ਫਿਰ ਉਸ ਨੂੰ ਅੱਗੇ ਕਰਦੇ ਆ ਨਹੀਂ ਉਸ ਨੂੰ ਇਹ ਆਪਣੇ ਅੰਦਰ ਹੀ ਦਫਨ ਕਰ ਲੈਂਦੇ ਤੇਰੇ ਨਾਲ ਇਕੱਠੇ ਟਾਊਨ ਹੌਮ ਲੈਣਾ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਕੋਈ ਤੇਰੇ ਨਾਲ ਪਿਆਰ ਕਰਕੇ ਨਹੀਂ ਬਲਕਿ ਤੇਰੇ ਨਾਲ ਇਸ ਦੀ ਬੰਦਈ ਸੀ ਤੇ ਇਸ ਨੇ ਇਹ ਸਲਾਹ ਬਣਾ ਲਈ ਜੋ ਗੱਲ ਦੱਸਣ ਵਾਲੀ ਹੁੰਦੀ ਹੈ ਅਜਿਹੇ ਲੋਕ ਬਿਨ ਪੁੱਛਿਆ ਦੱਸਦਿਆ ਕਰਦੇ ਨੇ ਤੂੰ ਬਿਲਕੁਲ ਠੀਕ ਹੈ ਰੋਜ਼ਮੈਰੀ ਮੇਰੀ ਸਾਰੀ ਉਮਰ ਲੰਘ ਗਈ ਪਰ ਲੋਕਾਂ ਨੂੰ ਪੜਨਾ ਮੈਨੂੰ ਨਹੀਂ ਆਇਆ ਤੂੰ ਇਸ ਮਾਮਲੇ ਵਿੱਚ ਚੁਸਤ ਹੈ ਮੈਂ ਉਸ ਨੂੰ ਆਖਿਆ ਮੈਂ ਸਾਰੀ ਉਮਰ ਪੜਾਉਂਦੀ ਰਹੀ ਹਾਂ ਤੇ ਬਹੁਤ ਲੋਕਾਂ ਨਾਲ ਮੇਰਾ ਵਾਹ ਪੈਂਦਾ ਰਿਹਾ ਹੈ ਮੇਰਾ ਵਿਸ਼ਾ ਸਾਈਕੋਲੋਜੀ ਹੈ ਇਸ ਕਰਕੇ ਵੀ ਲੋਕਾਂ ਨੂੰ ਬੜੀ ਜਲਦੀ ਸਮਝਣ ਵਿੱਚ ਸਮਰੱਥਾ ਮੈਨੂੰ ਰੌਣ ਦੀਆਂ ਗੱਲਾਂ ਤੋਂ ਸ਼ੱਕ ਸੀ ਪਰ ਉਸ ਦਿਨ ਫੋਨ ਤੋਂ ਉਸ ਤੇ ਉਹ ਸ਼ਬਦ ਸੁਣ ਕੇ ਮੇਰਾ ਸ਼ੱਕ ਠੀਕ ਸਹੀ ਹੋ ਗਿਆ ਬੜੇ ਟਿਕਾਉ ਪਰੇ ਰੋ ਵਿੱਚ ਰੋਜ਼ ਮੈਰੀ ਨੇ ਮੈਨੂੰ ਸਮਝਾਇਆ ਉਸ ਤੋਂ ਬਾਅਦ ਮੇਰੇ ਅੰਦਰ ਜੋ ਰੌਣ ਪ੍ਰਤੀ ਹਿੱਤ ਸੀ ਉਸ ਨੂੰ ਮੈਂ ਆਪਣੇ ਅੰਦਰ ਘਟਦਾ ਮਹਿਸੂਸ ਕੀਤਾ ਰੌਣ ਹਫਤਾ ਹਸਪਤਾਲ ਆ ਕੇ ਵਾਪਸ ਕਰ ਆ ਗਿਆ ਮੇਰਾ ਦਿਲ ਨਹੀਂ ਸੀ ਕਰਦਾ ਕਿ ਮੈਂ ਉਸਦੀ ਖਬਰ ਨੂੰ ਵੀ ਜਾਵਾਂ ਪਰ ਜੈਨਟ ਨੇ ਮੇਰਾ ਦਰਵਾਜ਼ਾ ਖੜਕਾਇਆ ਤੇ ਉਹਨੇ ਕਿਹਾ ਕਿ ਰੌਣ ਮੈਨੂੰ ਬੁਲਾਉਂਦਾ ਹੈ ਮੈਂ ਜੈਨਟ ਨਾਲ ਰੌਣ ਕੋਲ ਗਿਆ ਮੈਨੂੰ ਵੇਖ ਕੇ ਉਸਨੇ ਕਿਹਾ ਅ ਕੀ ਹਾਲ ਨੇ ਬਲਰਾ ਵਧੀਆ ਰੌਣ ਤੂੰ ਸੁਣਾ ਹੁਣ ਕਿਵੇਂ ਹੈ ਮੈਂ ਉਸ ਦਾ ਸਸਰੀ ਹਾਲ ਪੁੱਛਿਆ ਅਜਨਟ ਨੇ ਫਿਰ ਬਤਾ ਲਿਆ ਮੈਨੂੰ ਮੇਰੀ ਕਿਡਨੀ ਠੀਕ ਹੈ ਪਰ ਲੀਵਰ ਵਿੱਚ ਬਹੁਤ ਸੋਜਿਸ਼ ਸੀ ਖਾਨ ਪੀਣ ਕਾਬੂ ਵਿੱਚ ਨਹੀਂ ਰੱਖਿਆ ਉੰਜ ਮੈਂ ਠੀਕ ਹਾਂ ਹੁਣ ਕਿਵੇਂ ਬਤਾਇਆ ਮੇਰੇ ਮਿੱਤਰਾ ਇਕੱਲਿਆਂ ਵਕਤੋਂ ਕੌਂਤੀਆਂ ਅੱਖਾਂ ਜ਼ਰਾ ਚਮਕੀਆਂ ਮੈਂ ਬनावटी ਮੁਸਕਰਾਹਟ ਮੂੰਹ ਤੇ ਲਿਆਤੀ ਤੇ ਜੈਨਟ ਜੋ ਮੇਰੇ ਨਾਲ ਖੜੀ ਸੀ ਬਲ ਵੇਖਿਆ ਉਹ ਵੀ ਮੁਸਕਰਾ ਰਹੀ ਸੀ ਮੈਂ ਕਿਹਾ ਰਾਨ ਮੈਂ ਜਦੋਂ ਤੋਂ ਨਾਵਲ ਪੜ੍ਹਨੇ ਸ਼ੁਰੂ ਕਰ ਦਿੱਤੇ ਮੈਨੂੰ ਕੱਲ ਤੰਗ ਨਹੀਂ ਕਰਦੀ ਵਧੀਆ ਆਦਤ ਹੈ ਪੜ੍ਹਨ ਦੀ ਬਲਰਾ ਬੈਠ ਜਾ ਜੈਨਟ ਕਾਫੀ ਬਣਾ ਲਿਆ ਬਲਰਾ ਬੋਲਿਆ ਅਸੀਂ ਰਲ ਕੇ ਕਾਫੀ ਪੀਤੀ ਜੈਨਟ ਰੌਂਦੀਆਂ ਖਾਣ ਪੀਂਦੀਆਂ ਕਰਦਾ ਦਸਤੀਰੀ ਫਿਰ ਉਸਨੇ ਦੱਸਿਆ ਡੈਡ ਨੂੰ ਹੁਣ ਵੀ ਰੋਜ਼ 200 ਮਿਲੀਗ੍ਰਾਮ ਸਕੌਚ ਪੀਣ ਦੀ ਆਦਤ ਹੈ ਜਿਲੀਵਰਲੀ ਠੀਕ ਨਹੀਂ ਇੱਕ ਗਲਤ ਰੌਨ ਇਸ ਤੋਂ ਛਡਕਾਰਾ ਪਾ ਲੈ ਹੁਣ ਮੈਂ ਸਬਾਬ ਕਾਖਿਆ ਆ ਹੁਣ ਤਾਂ ਮਸੀ ਸੋ ਮਿਲੀ ਪਿੰਦਾ ਉ ਵੀ ਰਾਤ ਨੂੰ ਤੂੰ ਕਿਹਾ ਸੀ ਕਿ ਤੈਨੂੰ ਸ਼ਰਾਬ ਤੋਂ ਨਫ਼ਰਤ ਹੈ ਇਸ ਕਰਕੇ ਮੈਂ ਤੇਰੇ ਨਾਲ ਇਸ ਬਾਰੇ ਗੱਲ ਹੀ ਨਹੀਂ ਕੀਤੀ ਕਦੀ ਰੌਣ ਖੁੱਲ ਕੇ ਪੇਤ ਨੂੰ ਠੱਕਣ ਦੀ ਕੋਸ਼ਿਸ਼ ਵਿੱਚ ਸੀ ਜਨਟ ਬੋਲੀ ਹਣ ਸ਼ਰਾਬਾਂ ਸਮਝੋ ਸਭ ਸ਼ਰਾਬ ਦੀਆਂ ਬੋਤਲਾਂ ਮੈਂ ਖਾਲੀ ਕਰ ਦਿੱਤੀਆਂ ਦੋ ਬੋਤਲਾਂ ਜੋ ਸਾਮਕੇ ਰੱਖੀਆਂ ਹੋਈਆਂ ਸੀ ਉਹ ਵੀ ਵਧੀਆ ਕੀਤਾ ਮੈਂ ਕਿਹਾ ਇੱਕ ਅੱਧੀ ਤਾਂ ਘਰ ਹੋਣੀ ਚਾਹੀਦੀ ਐ ਰੌਣ ਨੇ ਤਰਲਾ ਲੈ ਕੇ ਆਖਿਆ ਨਹੀਂ ਡੈਡ ਉਹਨੇ ਤੇਰੇ ਲਈ ਠੀਕ ਨਹੀਂ ਇਹ ਉਹ ਕਿਆ ਸੀ ਨਾ ਡਾਕਟਰ ਨੇ ਜੈਨਟ ਨੇ ਰੌਣ ਦੇ ਮੋੜੇ ਤੇ ਹੱਥ ਰੱਖ ਕੇ ਆਖਿਆ ਮੈਂ ਕੁਛ ਚਿਰ ਬੈਠ ਕੇ ਉੱਥੋਂ ਆ ਗਿਆ ਮੇਰੀ ਰੌਣ ਵਿੱਚ ਹੁਣ ਕੋਈ ਦਿਲਚਸਪੀ ਨਹੀਂ ਸੀ ਰਹੀ ਪਰ ਇਨਸਾਨੀਅਤ ਦੇ ਨਾਤੇ ਪੁਰਾਣੀ ਦੋਸਤੀ ਕਰਕੇ ਮੈਂ ਇੱਕ ਵਾਰ ਉਸ ਦਾ ਹਾਲ ਜ਼ਰੂਰ ਪੁੱਛਣ ਚਲੇ ਜਾਂਦਾ ਜੈਨਟ ਰੋਜ਼ ਉਸ ਕੋਲ ਚੱਕਰ ਮਾਰਦੀ ਤੇ ਮੈਨੂੰ ਸੱਦ ਕੇ ਸਾਨੂੰ ਇਕੱਠਿਆਂ ਨੂੰ ਕੌਫੀ ਪਿਲਾਉਂਦੀ ਤੇ ਮੈਨੂੰ ਆਖਦੀ ਬਲਰਾ ਤੂੰ ਇੱਧਰ ਆਉਣਾ ਨਾ ਕਰਾਈ ਨਹੀਂ ਜੈਨਟ ਅਜਿਹੀ ਗੱਲ ਨਹੀਂ ਰੌਣ ਦੇ ਜਾਣ ਤੋਂ ਬਾਅਦ ਮੈਨੂੰ ਨਾਵਲ ਪੜ੍ਹਨ ਦੇ ਸ਼ੌਕ ਨੇ ਰੁਝਾ ਦਿੱਤਾ ਉੰਜ ਮੈਂ ਰੋਜ਼ ਰਾਉਂਡ ਦਾ ਹਰ ਚੱਕਰ ਪੁੱਛਣ ਜਾਂਦਾ ਰਿਹਾ ਮੈਂ ਇੱਕ ਦਿਨ ਉਸ ਨੂੰ ਕਿਹਾ ਰੌਣ ਜਰਾ ਤੂੰ ਤੁਰਨ ਫਿਰਨ ਲੱਗ ਪਵੇਂ ਤਾਂ ਦਾਦਾਪਾ ਫੇਰ ਸੈਰ ਕਰਨੀ ਸ਼ੁਰੂ ਕਰ ਦੇਵਾਂਗੇ ਜੈਨਟ ਦੇ ਮੂੰਹ ਤੇ ਮੁਸਕਰਾਹਟ ਆ ਗਈ ਕੋਈ 15 ਦਿਨਾਂ ਤੋਂ ਬਾਅਦ ਰੌਣ ਫਿਰ ਚੱਲਣ ਫਿਰਨ ਲੱਗ ਪਿਆ ਪਰ ਉਹ ਕਾਫੀ ਕਮਜ਼ੋਰ ਹੋ ਗਿਆ ਸੀ ਉਸਨੇ ਇਸੇ ਟਾਊਨ ਹੌਮ ਕੰਪਲੈਕਸ ਵਿੱਚ 베ਰੀਨਾ ਥੋੜੇ ਚਿਰ ਲਈ ਸੈਰ ਕਰਨੀ ਸ਼ੁਰੂ ਕਰ ਦਿੱਤੀ ਅਸੀਂ ਉਹ ਪੁਰਾਣੀਆਂ ਗੱਲਾਂ ਕਰਦੇ ਮੇਰਾ ਉਸ ਪ੍ਰਤੀ ਜੋ ਬਦਲਿਆ ਹੋਇਆ ਵਤੀਰਾ ਸੀ ਉਸ ਨੂੰ ਉਸਨੇ ਬਹੁਤ ਜਲਦੀ ਹੀ ਪਾਪ ਲਿਆ ਸੀ ਉਹ ਕਈ ਵਾਰ ਉਲਾਮਾ ਦਿੰਦਾ ਬਲਰਾ ਤੇਰਾ ਵਤੀਰਾ ਮੇਰੇ ਪ੍ਰਤੀ ਬਦਲ ਗਿਆ ਓਏ ਤੇਰਾ ਪਰ ਮੈਂ ਮੈਂ ਇਕੱਲੇ ਰਹਿਣ ਦੀ ਆਦਤ ਪਾਈ ਹੈ ਨਾਵਲ ਪੰਡ ਦੀ ਆਦਤ ਪਾ ਕੇ ਹੋਰ ਕੁਝ ਨਹੀਂ ਮੈਂ ਉਸ ਨੂੰ ਕਹਿੰਦਾ ਤੂੰ ਹੁਣ ਉਸ ਘਟਨਾ ਬਾਰੇ ਮੈਨੂੰ ਪੁੱਛਦਾ ਹੀ ਨਹੀਂ ਉਹ ਆਖਦਾ ਉਹ ਜਿਹੜਾ ਬੰਦਾ ਕੋਈ ਕਤਲ ਕਰ ਸਕਦਾ ਹੈ ਉਹ ਹੋਰ ਵੀ ਕੁਝ ਕਰ ਸਕਦਾ ਹੈ ਇਹ ਮੇਰੇ ਮਨ ਦੀ ਧਾਰਨਾ ਬਣ ਗਈ ਐ ਹੁਣ ਜੇ ਤੇਰਾ ਦਿਲ ਕੀਤਾ ਤੂੰ ਉਹ ਕਟਨਾ ਦੱਸ ਦੇਂ ਜੇ ਤੂੰ ਨਹੀਂ ਦੱਸਨੀ ਤਦ ਵੀ ਠੀਕ ਐ ਹਾਂ ਰੋ ਮੈਂ ਉਹ ਕਟਨਾ ਤੈਨੂੰ ਦੱਸ ਕੇ ਆਪਣੇ ਸਿਰ ਤੋਂ ਭਾਰ ਲਾਉਣਾ ਚਾਹਦਾ ਹਾਂ ਰੋ ਨੇ ਆਖਿਆ ਇਸ ਸੋਮਵਾਰ ਰੋਜ਼ ਮਰੀ ਤੂੰ ਤੇ ਮੈਂ ਬੈਠਾਂਗੇ ਤੇ ਤੂੰ ਦਿਲ ਦਾ ਭਾਰ ਉਤਾਰ ਦੇਵੇਂ ਮੇਰੇ ਕੋਲੋਂ ਅਚਾਨਕ ਨਿਕਲ ਗਿਆ ਓਏ ਤੂੰ ਪਾਗਲ ਐ ਕਿ ਮੈਂ ਉਸ ਪਾਗਲ ਨੂੰ ਆਪਣੀ ਉਹ ਗੱਲ ਦੱਸਾਂ ਜੋ ਇੰਨੀ ਧੇਰ ਮੈਂ ਕਿਸੇ ਨੂੰ ਨਹੀਂ ਦੱਸੀ ਤੂੰ ਨਹੀਂ ਸੁਣਨੀ ਤੇਰੀ ਮਰਜ਼ੀ ਮੈਂ ਇੱਕ ਬਾਦਰੀ ਕੋਲ ਜਾ ਕੇ ਉਸ ਚਰਮ ਨੂੰ ਕਬੂਲ ਕਰ ਲਵਾਂਗਾ ਤੇ ਆਪਣਾ ਮਨ ਹਲਕਾ ਕਰ ਲਵਾਂਗਾ ਉਸਨੇ ਗੰਭੀਰ ਹੋ ਕੇ ਮੈਨੂੰ ਆਖਿਆ ਤੇਰੀ ਮਰਜ਼ੀ ਰੋ ਜੋ ਤੇਰੇ ਮਨ ਨੂੰ ਚੰਗਾ ਲੱਗਦਾ ਆਇਆ ਤੂੰ ਉਹੀ ਕੀਤਾ ਅੱਜ ਤੱਕ ਤੇ ਹੁਣ ਵੀ ਉਹੋ ਕੁਝ ਤੈਨੂੰ ਕਰਨਾ ਚਾਹੀਦਾ ਏ ਸਭ ਕੁਝ ਮੈਂ ਤੇਰੇ ਉੱਤੇ ਹੀ ਛੱਡ ਰਿਹਾ ਏ ਕੋਈ ਗਲਤ ਕਰ ਰਿਹਾ ਮੈਂ ਰੋਣ ਬੜ ਤੂੰ ਉਸ ਪਾਗਲ ਨੂੰ ਕਿਉਂ ਆਪਣੇ ਦੋਨਾਂ ਦੇ ਵਿਚਕਾਰ ਲਿਆ ਰਿਹਾ ਹੈ ਬਲਰਾ ਰੌਣ ਨਾ ਪਹਿਲੀ ਗਲਤੀ ਹੈ ਕਿ ਉਹ ਪਾਗਲ ਨਹੀਂ ਉਹ ਬੜੀ ਸੁਗੜ ਔਰਤ ਹੈ ਬਹੁਤੀ ਜ਼ਿੰਦਗੀ ਉਸਨੇ ਕਾਲਜ ਦੀ ਪ੍ਰਿੰਸੀਪਲ ਦੇ ਤੌਰ ਤੇ guzari ਹੈ ਲੜਕੇ ਲੜਕੀਆਂ ਨੂੰ ਕਾਉਂਸਲ ਕਰਦੀ ਆ ਰਹੀ ਹੈ ਤੇ ਅੱਜਕੱਲ ਮੁੱਫਤ ਵਿੱਚ ਜਵਾਨ ਕੁੜੀ ਨੂੰ ਕਾਉਂਸਲ ਕਰਦੀ ਆ ਰਹੀ ਹੈ ਮੈਂ ਰੌਣ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਜੋ ਉਹ ਰੋਸ ਮੇਰੀ ਬਾਰੇ رائے ਬਣਾਈ ਬੈਠਾ ਸੀ ਉਹ ਸਹੀ ਨਹੀਂ ਸੀ ਅ ਮੈਨੂੰ ਨਹੀਂ ਸੀ ਪਤਾ ਇਸ ਬਾਰੇ ਪਰ ਤੂੰ ਬੜੀ ਵਿਕਾਰਤ ਕਰਨ ਲੱਗ ਪਿਆ ਉਸ ਦੀ ਹੁਣ ਲੱਗਦਾ ਹੈ ਕਿ ਤੇਰੀ ਉਸ ਨਾਲ ਬਣ ਲੱਗ ਪਈ ਹੈ ਜਿਵੇਂ ਤੇਰੀ ਗਰਲਫ੍ਰੈਂਡ ਬਣ ਗਈ ਤਾਂ ਦੱਸ ਦੇ ਮੈਨੂੰ ਮੈਨੂੰ ਕੋਈ ਖਾਰ ਨਹੀਂ ਆਪਣੇ ਦੋਸਤ ਉੱਤੇ ਉਹ ਬੋਲਿਆ ਤੇ ਮੁਸਕਰਾਇ ਪਹਿਲੀ ਵਾਰ ਉਸ ਤੇ ਮੂੰਹੋਂ ਦੋਸਤ ਸ਼ਬਦ ਸੁਣ ਕੇ ਮੈਨੂੰ ਬੜਾ ਪਹਿੜਾ ਅਹਿਸਾਸ ਹੋਇਆ ਔਰ ਨਹੀਂ ਅਜੇ ਆ ਕੋਈ ਨਵਾਂ ਰਿਸ਼ਤਾ ਨਹੀਂ ਬਣਿਆ ਮੈਂ ਸਿਰਫ ਉਸ ਨਾਲ ਬੈਠ ਕੇ ਇਹੀ ਜਾਣਿਆ ਕਿ ਉਹ ਕੀ ਕਰਦੀ ਰਹੀ ਹੈ ਫੇਰ ਵੀ ਬਰ ਰਹਾ ਮੈਂ ਕੁਹਾਣੀ ਉਸਨੂੰ ਨਹੀਂ ਦੱਸ ਸਕਦਾ ਪਰ ਤੈਨੂੰ ਹੀ ਦੱਸ ਸਕਦਾ ਰੌਨਿਕਿਆ ਠੀਕ ਜਦੋਂ ਤੇਰਾ ਮਨ ਕੀਤਾ ਦੱਸਣ ਨੂੰ ਤੂੰ ਦੱਸ ਤੇ ਮੈਂ ਹੋਰੇ ਦਰ ਉਦਰ ਦੀਆਂ ਨਾ ਸੋਚ ਮੈਂ ਕਿਹਾ ਮੇਰੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਬਹੁਤ ਖੁਸ਼ ਹੋਇਆ ਅੰਦਰੋਂ ਉਹ ਵੀ ਨਹੀਂ ਸਿਚਾਉਂਦਾ ਕਿ ਆਪਣੀ ਦੋਸਤੀ ਵਿਚਕਾਰ ਮੈਂ ਰੂਜ਼ ਮੈਰੀ ਨੂੰ ਲਿਆ ਆਪਣੀ ਦੋਸਤੀ ਰੌਨ ਨਾਲ ਕਟਾਉਣ ਲਈ ਮੈਂ ਆਪਣੇ ਆਪ ਨੂੰ ਮਨਾ ਲਿਆ ਸੀ ਪਰ ਇਹ ਖਿਆਲ ਵੀ ਮਨ ਵਿੱਚ ਰੱਖਿਆ ਕਿ ਉਸ ਨਾਲੋਂ ਬਿਲਕੁਲ ਟੁੱਟਣਾ ਵੀ ਨਹੀਂ ਉਸਨੇ ਕਿਹਾ ਕਿ ਜੈਨਟ ਦੇ ਜਾਣ ਤੋਂ ਬਾਅਦ ਇਕੱਠੇ ਬੈਠ ਕੇ ਉਸ ਘਟਨਾ ਨੂੰ ਉਹ ਮੇਰੇ ਨਾਲ ਸਾਂਝੀ ਕਰੇਗਾ। ਉਸਨੇ ਮੈਨੂੰ ਇਹ ਵੀ ਦੱਸਿਆ ਕਿ ਉਹ ਸਕੌਚ ਵਿਸਕੀ ਪੀ ਕੇ ਹੀ ਮੈਨੂੰ ਘਟਨਾ ਬਾਰੇ ਵਿਸਥਾਰ ਵਿੱਚ ਦੱਸ ਸਕੇਗਾ। ਤੇ ਇਸ ਲਈ ਮੈਨੂੰ ਉਸ ਲਈ ਸਕੌਚ ਵਿਸਕੀ ਦਾ ਪ੍ਰਬੰਧ ਕਰਨਾ ਪੈਣਾ ਸੀ। ਉਹ ਖੁਦ ਲਿਕਰ ਸਟੋਰ ਜੋ 2 ਮੀਲ ਉੱਤੇ ਸੀ ਜਾਣਾ ਨਹੀਂ ਸੀ ਚਾਹੁੰਦਾ ਕਿਉਂਕਿ ਜੈਨਟ ਦੀ ਨਾਰਾਜ਼ਗੀ ਤੋਂ ਡਰਦਾ ਸੀ। ਸਥਾਨਕ ਬਾਰ ਵੀ ਸਾਡੇ ਘਰਾਂ ਨਾਲੋਂ ਕਾਫੀ ਦੂਰ ਸੀ ਤੇ ਸਾਡੇ ਦੀ ਬਾਰ ਵਿੱਚ ਜਾਣਾ ਵੀ ਬੜਾ ਮੁਸ਼ਕਲ ਸੀ। ਦਰਅਸਲ ਉਹ ਇਹੋ ਚਾਹੁੰਦਾ ਸੀ ਕਿ ਮੈਂ ਟੁਰਕੇ ਲਿਕਰ ਸਟੋਰ ਤੋਂ ਉਸਲੀ ਸਕੌਚ ਵਿਸਕੀ ਖਰੀਦ ਲਿਆਵਾਂ ਪਹਿਲਾਂ ਮੇਰੇ ਮਨ ਵਿੱਚ ਆਇਆ ਕਿ ਜੈਨਟ ਨੂੰ ਪਤਾ ਲੱਗ ਗਿਆ ਕਿ ਰੌਨਲੀ ਸ਼ਰਾਬ ਦਾ ਪ੍ਰਬੰਧ ਮੈਂ ਕੀਤਾ ਹੈ ਤਾਂ ਜੈਨਟ ਮੇਰੇ ਕੋਲ ਪਹੁੰਚੇਗੀ ਇਸ ਲਈ ਪਹਿਲਾਂ ਮੈਂ ਉਸਲੀ ਸ਼ਰਾਬ ਲਿਉਂ ਤੋਂ ਮੁਕਰ ਗਿਆ ਪਰ ਹੌਲੀ-ਹੌਲੀ ਜ਼ਰੂਰ ਝਿਜਕ ਨਾਲ ਮੈਂ ਉਸਲੀ ਥੋੜੀ ਸ਼ਰਾਬ ਦਾ ਪ੍ਰਬੰਧ ਕਰਨ ਲਈ ਮੰਨ ਹੀ ਗਿਆ ਕਿਉਂਕਿ ਉਹ ਆਪਣੀ ਅਧੂਰੀ ਗੱਲ ਹੁਣ ਮੇਰੇ ਨਾਲ ਸਾਂਝੀ ਕਰਨ ਲਈ ਬੜਾ ਉਹ ਤਾਬਲਾ ਹੋਇਆ ਲੱਗਦਾ ਸੀ ਬਾਕੀ ਅਗਲੇ ਕਾਂਡ ਵਿੱਚ